ਜੇ ਇਸ ਟਾਈਮ 2/3 ਜੋ ਇਹ ਕਹਿ ਰਿਹਾ ਸੀ ਇਸ ਟਾਈਮ ਮੋਦੀ, ਜੇ ਮੋਦੀ ਨੂੰ 2/3 ਮੈਜੋਰਟੀ ਮਿਲ ਜਾਂਦੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਕਨਸਟੀਟਿਊਸ਼ਨ, ਜਿਹੜਾ ਸੰਵਿਧਾਨ ਬਣਾਇਆ, ਜਿਸ ਸੰਵਿਧਾਨ ਨੇ ਤੁਹਾਨੂੰ ਵੋਟਾਂ ਦਾ ਹੱਕ ਦਿੱਤਾ, ਜਿਸ ਸੰਵਿਧਾਨ ਨੇ ਸਾਨੂੰ ਸਾਰੀਆਂ ਰਿਜ਼ਰਵੇਸ਼ਨਾਂ ਦਿੱਤੀਆਂ ਨੌਕਰੀਆਂ ਵਿੱਚ, ਸਰਪੰਚੀਆਂ ਦੇ ਵਿੱਚ, ਮਿਊਨਿਸਪੈਲਿਟੀਆਂ ਦੇ ਵਿੱਚ, ਐਮਐਲਏ ਸ਼ਿਪ, ਚੈਂਪੀਅਨ, ਉਹ ਸਾਰਾ ਕੁਝ ਹੀ ਖਤਮ ਹੋ ਜਾਣਾ। ਤੋ ਇਸ ਗੱਲ ਕਾਰਨ ਮੈਂ ਸਮੁੱਚੇ ਇਸ ਹਲਕੇ ਨੂੰ ਗੁਜ਼ਾਰਿਸ਼ ਕਰਨ ਵਾਲੇ ਵਾਸਤੇ ਆਇਆ, ਕਿਉਂਕਿ ਇੱਥੇ ਸਾਰੇ ਭਾਈਚਾਰੇ ਸਾਡੇ ਕਿਸਾਨ ਵੀਰ ਵੀ ਬੈਠੇ। ਕਿਸਾਨ ਭਰਾਓ, 10 ਸਾਲ Congress ਦੀ ਸਰਕਾਰ, ਮੈਂ ਪੁਰਾਣੀ ਗੱਲ ਨਹੀਂ ਕਰਦਾ, ਪਹਿਲੇ ਹੁਣ 10 ਸਾਲਾਂ 'ਚ ਵੇਖ ਲਈ, ਜਦੋਂ ਮੋਇਸਚਰ ਝੋਨੇ ਦੇ ਵਿੱਚ 22-23% ਵੀ ਸੀ, ਗਿੱਲੇ ਝੋਨੇ ਵੀ ਅਸੀਂ ਤੁਹਾਡੇ ਤੋਲਦੇ ਰਹੇ। ਸਹੀ ਹੈ ਕਿ ਨਹੀਂ? ਹੁਣ ਤੁਸੀਂ ਵੇਖੋ 12-12, 15-15, 20-20 ਦਿਨ ਕਿਸਾਨਾਂ ਨੂੰ ਮੰਡੀਆਂ 'ਚ ਰੋਲਦੇ ਹੋ, ਖੇਤ ਮਜ਼ਦੂਰਾਂ ਨੂੰ ਰੋਲਦੇ ਹੋਗੇ, ਕਿਸੇ ਨੇ ਕਦੀ ਹਾਅ ਦਾ ਨਾਅਰਾ ਨਹੀਂ ਮਾਰਿਆ। ਮੈਂ ਪੁੱਛਣਾ ਚਾਹੁੰਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਕਿਸੇ ਇਸ ਮੰਡੀ 'ਚ, ਚੱਬੇਵਾਲ ਅਸੈਂਬਲੀ ਹਲਕੇ ਦੀ, ਜਿੱਥੇ ਅੱਜ ਕਿਸਾਨ ਤੇ ਖੇਤ ਮਜ਼ਦੂਰ ਰੋਲ ਰਿਹਾ ਸੀ, ਕਦੀ ਗਿਆ ਜੀ? ਅੱਜ ਤਕਰੀਬਨ 45 ਦਿਨ ਹੋ ਗਏ ਸਰਦਾਰ ਸਾਹਿਬ, ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕਹਿ ਸਕਦਾ ਕਿ ਭਗਵੰਤ ਮਾਨ ਨੇ ਪੰਜਾਬ ਦੀ ਇੱਕ ਮੰਡੀ ਦਾ ਵੀ ਦੌਰਾ ਨਹੀਂ ਕੀਤਾ। ਮੈਂ ਤੇ ਆਪਣੇ ਜੱਦੀ ਹਲਕਾ ਜਿਹੜਾ ਇਹਦਾ ਧੂਰੀ, ਉੱਥੋਂ ਹੋ ਕੇ ਆਇਆ, ਸੰਗਰੂਰ ਜ਼ਿਲ੍ਹੇ 'ਚ ਗਿਆ, ਪਟਿਆਲੇ ਜ਼ਿਲ੍ਹੇ 'ਚ ਮੈਂ ਗਿਆ, ਗੁਰਦਾਸਪੁਰ ਜ਼ਿਲ੍ਹੇ 'ਚ ਮੈਂ ਗਿਆ, ਦੁਆਬੇ ਦੇ ਹਲਕੇ 'ਚ ਮੈਂ ਗਿਆ, ਕਿਤੇ ਵੀ ਕਿਸੇ ਨੇ ਹਾਅ ਦਾ ਨਾਅਰਾ ਜੇ ਮਾਰਿਆ, ਕੱਲੀ Congress. ਭਾਵੇਂ ਘੱਟ ਗਿਣਤੀਆਂ ਦੀ ਗੱਲ ਕਰ ਲਈ। ਤੋ ਮੈਂ ਤੁਹਾਨੂੰ ਗੁਜ਼ਾਰਿਸ਼ ਇੰਨੀ ਕਰਨੀ ਹੈ ਕਿ ਇਸ ਟਾਈਮ ਇਹ ਜਿਹੜਾ ਡਾਕਟਰ ਰਾਜਕੁਮਾਰ ਹੈ, ਤੁਹਾਨੂੰ ਯਾਦ ਹੋਏਗਾ ਬਹੁਤ ਚੰਗੀ ਤਰ੍ਹਾਂ, ਤੁਸੀਂ ਹੀ ਐਮਐਲਏ ਬਣਾਇਆ ਸੀ, Congress ਨੂੰ ਵੋਟਾਂ ਤੁਸੀਂ ਪਾਈਆਂ ਸੀ। ਇਹ ਆਪਣੀ ਮਾਂ ਪਾਰਟੀ, ਜਿਹਨੂੰ ਮਾਂ ਪਾਰਟੀ ਨੂੰ ਅਸੀਂ ਮਾਂ ਕਹਿੰਦੇ, ਜ਼ਮੀਨ ਨੂੰ ਵੀ ਆਪਣੀ ਨੂੰ। ਕਦੀ ਆਪਾਂ ਮੁਲਕ ਦੀ ਗੱਲ ਕਰੀਏ ਤੇ ਉਹਨੂੰ ਪਿਤਾ ਨਹੀਂ ਕਹਿੰਦੇ, ਮਦਰਲੈਂਡ ਕਿਹਾ ਜਾਂਦਾ। ਇਸ ਤਰ੍ਹਾਂ ਹੀ ਪਾਰਟੀ ਨੂੰ ਮਾਂ ਪਾਰਟੀ ਕਿਹਾ ਜਾਂਦਾ। ਜਿਹੜਾ ਮਾਂ ਨਾਲ ਗਦਾਰੀ ਕਰ ਸਕਦਾ, ਤੁਸੀਂ ਮੈਨੂੰ ਦੱਸੋ, ਜਿਹੜਾ ਮਾਂ ਨਾਲ ਗਦਾਰੀ ਕਰ ਸਕਦਾ, ਆਪਣੇ ਵੋਟਰਾਂ ਨੂੰ ਕੀ ਸਮਝਦਾ ਹੋਵੇਗਾ ਜੀ? ਕੀ ਆਪਣੇ ਵੋਟ ਦਾ ਹੱਕਦਾਰ ਹੈ? ਪਰਮਾਤਮਾ ਨੇ ਮਿਹਰ ਕਰਨੀ, ਆਂਦੇ ਸਾਲ ਨੂੰ, ਡੇਢ ਨੂੰ, ਦੋ ਨੂੰ Congress ਦੀ ਸਰਕਾਰ ਵਾਪਸ ਆ। ਅਸੀਂ ਤੁਹਾਡੀ ਜ਼ਿੰਦਗੀ ਵੀ ਮਹਿਫੂਜ਼ ਕਰਾਂਗੇ, ਤੁਹਾਡਾ ਕਾਰੋਬਾਰ ਵੀ ਮਹਿਫੂਜ਼ ਕਰਾਂਗੇ। ਭਾਵੇਂ ਗੁੱਜਰ ਭਾਈਚਾਰਾ ਬੈਠਾ, ਦੁੱਧ ਦਾ ਕੰਮ ਕਰਦਾ, ਗਾਵਾਂ ਦਾ ਕੰਮ ਕਰਦਾ, ਮੱਝਾਂ ਦਾ ਕੰਮ ਕਰਦਾ, ਤੁਸੀਂ ਜੋ ਵੀ ਕਰਦੇ ਹੋ, ਤੁਸੀਂ ਪਹਿਲੀ ਚੀਜ਼ ਤੁਸੀਂ ਇਹ ਤਵੱਕੋ ਕਰਦੇ ਹੋ ਸਰਕਾਰ ਤੋਂ ਕਿ ਜੀ ਪਹਿਲੇ ਤੇ ਮੇਰੀ ਜ਼ਿੰਦਗੀ, ਫਿਰ ਮੇਰੇ ਪਰਿਵਾਰ ਦੀ ਜ਼ਿੰਦਗੀ, ਫਿਰ ਮੇਰਾ ਜਿਹੜਾ ਮਾਲ ਹੈ।
ਉਹ ਭਾਵੇਂ ਗਾਵਾਂ ਹੋਣ, ਭਾਵੇਂ ਮੱਝਾਂ ਹੋਣ, ਜਾਂ ਪੈਲੀ ਹੋਏ, ਜਾਂ ਦੁਕਾਨ ਹੋਏ, ਜਾਂ ਛੋਟਾ ਕਾਰੋਬਾਰ ਹੋਏ, ਜਾਂ ਨੌਕਰੀ, ਇਹ ਮਹਿਫੂਜ਼ ਹੋਣੀ ਚਾਹੀਦੀ। ਇਹੀ ਚਾਹੁੰਦੇ ਆ ਨਾ ਆਪਾਂ। ਇੱਥੇ ਵੇਖੋ, ਜਿੱਦਣ ਕੇਜਰੀਵਾਲ ਤੇ ਭਗਵੰਤ ਮਾਨ ਅੱਜ ਤੋਂ ਹਫ਼ਤਾ ਪਹਿਲੇ ਇੱਥੇ ਆਏ ਨੇ ਚੱਬੇਵਾਲ ਹਲਕੇ, ਕੇਜਰੀਵਾਲ ਤੇ ਭਗਵੰਤ ਕੇਜਰੀ ਇੱਥੇ ਨੇ, ਹਲਕੇ 'ਚ ਨੇ, ਤੇ ਚੰਦ ਕਿਲੋਮੀਟਰ ਦੂਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿੱਥੇ ਨਾਨਕੇ ਨੇ, ਮੋਰਾਂ ਵਾਲੀ ਪਿੰਡ ਹੈ, ਉੱਥੇ ਤਿੰਨ ਕਤਲ ਹੁੰਦੇ। ਟੋਟਲ ਦੇ ਵਿੱਚ ਚਾਰ ਕਤਲ ਹੁੰਦੇ ਉਸੇ ਦਿਨ ਜ਼ਿਲ੍ਹੇ 'ਚ, ਹੁਸ਼ਿਆਰਪੁਰ 'ਚ ਤਿੰਨ ਕਤਲ ਮੋਰਾਂ ਵਾਲੀ ਪਿੰਡ 'ਚ। ਕਹਿਣ ਦਾ ਮਤਲਬ ਸੀ ਕੋਈ ਔਰਤ ਮਹਿਫੂਜ਼ ਨਹੀਂ, ਕੋਈ ਵਾਲੀ ਸੋਨੇ ਦੀ ਕੋਈ ਕੜਾ ਪਾ ਕੇ, ਵਾਲੀ ਪਾ ਕੇ ਕੋਈ ਇੱਥੇ ਕਿਸੇ ਪਿੰਡ 'ਚ, ਸ਼ਹਿਰ ਦੇ ਵਿੱਚ ਕੋਈ ਔਰਤ ਨਹੀਂ ਫਿਰ ਸਕਦੀ। ਵਿਚਾਰੀ ਪਰਸ ਚੁੱਕ ਕੇ ਆਪਣੇ ਪਿੰਡ 'ਚ ਨਹੀਂ ਫਿਰ ਸਕਦੀ। ਨਸ਼ੇ ਦਾ ਹਾਲ ਇਹ ਹੈ ਕਿ ਜਿਹੜਾ ਕੋਈ ਚੰਗਾ ਵੀਰ ਸੀ ਸਾਡਾ, ਉਹ ਪੜ੍ਹ ਲਿਖ ਕੇ ਬਾਹਰ ਤੁਰ ਗਿਆ, ਬਾਕੀ ਸਾਰੇ ਨਸ਼ੇ 'ਚ ਤੋੜਤੇ। ਹਾਲਾਤ ਇਹ ਨੇ ਕਿ ਪੁਲਿਸ ਦੀ ਮਰਜ਼ੀ ਦੇ ਨਾਲ ਅੱਜ ਨਸ਼ਾ ਵਿਕ ਰਿਹਾ। ਤੁਸੀਂ ਮੰਨਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਨਸ਼ਾ ਵਿਕ ਸਕਦਾ? ਕੋਈ ਗੁੰਡਾਗਰਦੀ ਹੋ ਸਕਦੀ? ਤੁਸੀਂ ਹੈਰਾਨ ਹੋਵੋਗੇ ਕਿ ਪੁਲਿਸ ਸਟੇਸ਼ਨਾਂ ਦੇ ਬਾਹਰ ਆ ਜਿਹੜੀ ਦੀਵਾਰ ਦੇ ਬਾਹਰ ਪਹਿਲੇ ਆ ਸੰਤਰੀ ਖੜਾ ਹੁੰਦਾ ਨਾ ਬੰਦੂਕ ਲੈ ਕੇ, ਉੱਥੇ ਜੇ ਕਿਤੇ ਥੋੜਾ ਜਿਹਾ ਧਿਆਨ ਮਾਰ ਕੇ ਵੇਖੋ, ਥਾਣੇ ਦੀ ਗੁੱਠ ਦੇ ਉੱਤੇ ਨੰਬਰ ਦਿੱਤੇ ਨੇ ਕਿ ਜੇ ਕਿਸੇ ਨੂੰ ਨਸ਼ਾ ਚਾਹੀਦਾ, ਇਸ ਟੈਲੀਫੋਨ ਤੇ, ਇਸ ਨੰਬਰ ਤੇ ਟੈਲੀਫੋਨ ਕਰੋ, ਹੋਮ ਡਿਲੀਵਰੀ ਕਰ ਦਾਂਗੇ। ਘਰਾਂ ਦੇ ਵਿੱਚ ਨਸ਼ਾ ਵਿਕ ਰਿਹਾ। ਕਿਹਾ ਸੀ ਕੇਜਰੀਵਾਲ ਨੇ, ਅਸੀਂ ਜੀ ਕਰਜ਼ਾ ਨਹੀਂ ਲਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2.5 ਸਾਲਾਂ 'ਚ 1,30,000 ਕਰੋੜ ਦਾ ਕਰਜ਼ਾ ਲੈ ਲਿਆ। ਪਿਛਲੇ 75 ਸਾਲ 'ਚ ਟੋਟਲ ਜਿੰਨੀਆਂ ਸਰਕਾਰਾਂ ਰਹੀਆਂ, ਉਹਨਾਂ ਦਾ ਟੋਟਲ ਕਰਜ਼ਾ ਸੀ 2,60,000। ਇਹ ਪਿਓ ਦੇ ਪੁੱਤਰ ਨੇ 2.5 ਸਾਲ 'ਚ 1,30,000 ਕਰੋੜ। ਉਹਦਾ ਮਤਲਬ ਹੈ ਕਿ ਜੇ ਇਹਨਾਂ ਨੂੰ 2.5 ਸਾਲ ਹੋਰ ਆ, 2.25 ਸਾਲ ਮਿਲ ਗਏ, ਤੇ ਜਿੰਨਾ 75 ਸਾਲ 'ਚ ਟੋਟਲ ਕਰਜ਼ਾ ਪੰਜਾਬ ਦੀਆਂ ਸਰਕਾਰਾਂ ਨੇ ਚੜੇ ਉਹ ਤਾਂ ਲਿਆ ਸੀ, ਇਹ 5 ਸਾਲਾਂ 'ਚ ਕੱਲਿਆਂ ਨੇ ਇੰਨਾ ਕਰ। ਤਾਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਆਪਣੇ ਵੀਰਾਂ ਨੂੰ, ਮੈਂ ਬੜਾ ਮਸ਼ਕੂਰ ਹਾਂ ਸਾਡੇ ਮਿਨੋਰਟੀ ਸੈੱਲ ਦੇ ਸਾਡੇ ਚੇਅਰਮੈਨ ਸਾਹਿਬ ਵੀ ਆਏ ਨੇ, ਸਾਡੇ ਸੁਜਾਨਪੁਰ, ਉਹ ਕਿੱਥੇ ਨੇ ਆਪਣੇ ਸੁਜਾਨਪੁਰ ਵੀ ਬੈਠੇ ਨੇ, ਆ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ ਨਾਲ ਸੁਲੱਖਣ ਸਿੰਘ ਜੀ। ਹਾਂ, ਜੋ ਵੀ ਤੁਹਾਡੀ ਲੋੜ ਹੋਏਗੀ ਰਾਸ਼ਨ ਕਾਰਡਾਂ ਦੀ, ਕਿਸੇ ਚੀਜ਼ ਦੀ, ਉਹ ਸਾਰੀਆਂ ਅਸੀਂ ਪੂਰੀਆਂ ਪਹਿਲੇ ਵੀ ਕਰਦੇ ਆਏ ਹਾਂ। ਪਹਿਲ ਮੇਰਾ ਖਿਆਲ ਤੇ ਪਿਛਲੀ ਗਵਰਨਮੈਂਟ 'ਚ ਹੀ Congress ਦੀ ਕੋਈ ਕਾਰਡ ਕੂਡ ਵਾਲਾ ਕੰਮ ਤੇ ਰਹਿਣ ਹੀ ਨਹੀਂ ਦਿੱਤਾ, ਜਾਂ ਤੇ ਬਾਅਦ ਚ ਆਏ ਨੇ ਉਸ। ਅੱਛਾ, ਕੱਟੇ ਨੇ, ਓਕੇ, ਕੱਟੇ ਨੇ, ਹਾਂ, ਇਹ ਗੱਲ ਠੀਕ, ਇਹ ਸਾਰੇ ਵਾਪਸ ਕਰਨ।
ਪਾਣੀ ਨਹੀਂ ਮਿਲ ਰਿਹਾ।
ਹੁਣ ਪਹਿਲੇ ਤੇ ਰਾਜਕੁਮਾਰ ਦਾ ਪਾਣੀ ਬੰਦ ਕਰਨਗੇ ਤੇ ਇਹਨਾਂ ਨੂੰ ਪਾਣੀ ਦੇਵਾਂਗੇ। ਤੁਹਾਨੂੰ ਕਹਿ ਹੀ ਦਿੱਤਾ, ਇਹਦਾ ਪਾਣੀ ਬੰਦ ਕਰੋ, ਜਿਹੜਾ ਬਚ ਜਾਏਗਾ ਤੁਹਾਨੂੰ ਦੇ ਦਾਂਗੇ ਸਰ। ਹੁਣ ਤੇ ਵੇਖੋ ਪਿਤਾ ਪੁਰਖੀ, ਪਹਿਲੇ ਆਪ ਬਣ ਗਿਆ, ਹੁਣ ਮੁੰਡਾ ਕੱਢ ਲੈਂਦਾ ਕਿਤੇ। ਸੋ ਇਹ ਸਾਰੀਆਂ ਚੀਜ਼ਾਂ ਤੇ ਲੰਬਾ ਨਾ ਜਾਂਦਾ ਹੋਇਆ, ਕਿਉਂਕਿ ਟਾਈਮ ਆਲਰੇਡੀ ਮੈਨੂੰ ਵੀ ਨਹੀਂ ਸੀ ਪਤਾ। ਇਹਨਾਂ ਨੇ ਪ੍ਰੋਗਰਾਮ ਵੀ ਇਸ ਢੰਗ 'ਚ ਰੱਖੇ ਨੇ, ਇੱਕ ਜਗ੍ਹਾ ਤੋਂ ਦੂਜਾ ਪਿੰਡ ਜਿਹੜਾ ਮੇਰਾ ਫੰਕਸ਼ਨ ਘੱਟ ਤੋਂ ਘੱਟ 40-40 ਮਿੰਟ ਦੇ ਗੱਡੀ ਸਫ਼ਰ, ਬੜੇ ਦੂਰ ਇਹਨਾਂ ਨੇ ਫੰਕਸ਼ਨ ਰੱਖ ਦਿੱਤੇ ਸਾਰੇ, ਰੱਖ ਦਿੱਤੇ ਸਾਰੇ ਹਲਕੇ 'ਚ। ਤੋ ਅੱਜ ਦਾ ਦਿਨ ਤੇ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਇੰਨੀ ਹੈ, ਗਦਾਰਾਂ ਨੂੰ ਆਪਾਂ ਵੋਟ ਨਹੀਂ ਪਾਣੀ। ਸਾਰਿਆਂ ਨੂੰ ਵੇਖੋ, ਹਰ ਧਰਮ 'ਚ, ਇੱਧਰ ਵੀ ਹੈ ਸਾਹਿਬ, ਹਰ ਧਰਮ ਦੇ ਵਿੱਚ ਸਾਰਿਆਂ ਨੂੰ ਜੇ ਮਾੜਾ ਕੋਈ ਆਦਮੀ ਮੰਨਿਆ ਜਾਂਦਾ, ਉਹ ਗਦਾਰ ਮੰਨਿਆ ਜਾਂਦਾ। ਗਦਾਰ, ਗਦਾਰਾਂ ਨੂੰ ਆਪਾਂ ਵੋਟ ਨਹੀਂ ਪਾਉਣੀ। ਇਹਨੇ ਗਦਾਰੀ ਕੀਤੀ। ਮੈਂ ਇੱਕ ਜ਼ਰੂਰ ਤੁਹਾਨੂੰ ਵਿਸ਼ਵਾਸ ਦਵਾ ਸਕਦਾ, ਇਸ ਗਦਾਰ ਨੂੰ ਸਾਡੀ ਪਾਰਟੀ ਵਾਪਸ ਨਹੀਂ ਲਏਗੀ, ਇਸ ਗਦਾਰ ਨੂੰ ਅਸੀਂ ਵਾਪਸ ਨਹੀਂ ਲਾਂਗੇ, ਸਾਡੀ ਵਚਨਬੱਧਤਾ। ਤੇ ਇੱਕ ਹੋਰ, ਜਿਹੜਾ ਇਹ ਜਿਸ ਫਰਾਡ ਦੇ ਵਿੱਚ ਇਹਨੇ ਧਰਮ ਤਬਦੀਲ ਕੀਤਾ, ਇਹ ਡਾਕਟਰ ਰਾਜ ਕੁਮਾਰ ਨੇ ਜਿਸ ਡਰ ਦੇ ਨਾਲ ਇਹਨੂੰ ਆਮ ਆਦਮੀ ਤੇ ਭਗਵੰਤ ਨਾਲ ਲੈ ਕੇ ਗਏ, ਮੈਂ ਤੁਹਾਨੂੰ ਯਕੀਨ ਦਿਵਾਨਾ, ਕਿਉਂਕਿ ਸਾਰਾ ਕੁਝ ਭਗਵੰਤ ਵੀ ਸੁਣਦਾ ਤੇ ਰਾਜ ਵੀ ਸੁਣਦਾ ਤੇ ਇਹਨਾਂ ਦਾ ਬਾਪੂ ਵੀ ਸੁਣਦਾ ਹੋਣਾ ਕੇਜਰੀਵਾਲ। ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ। ਇਹ ਕੇਸ ਰਾਜਕੁਮਾਰ ਵਾਲਾ ਜਿਹੜਾ ਹੁਣ ਠੱਪ ਕਰਕੇ ਇਹਦਾ ਧਰਮ ਤਬਦੀਲ ਕੀਤਾ, ਇਹ ਸਰਕਾਰ ਬਣ ਤੇ ਇਹਦਾ ਕੇਸ ਰੀਓਪਨ ਕੀਤਾ। ਇਹ ਜਿਹੜੀ ਇਹਨੇ ਠੱਗੀ ਮਾਰੀ ਹੈ, ਰੀਓਪਨ ਕਰਾਂਗੇ ਤੇ ਇਸ ਕੇਸ ਦੇ ਵਿੱਚ ਇਹਦੇ ਨਾਲ ਕੇਸ ਭਾਈਵਾਲ ਭਗਵੰਤ ਮਾਨ ਹੋਏ, ਕਿਉਂਕਿ ਇਸ ਠੱਗੀ ਦੇ ਵਿੱਚ ਸ਼ਰੀਕ ਭਗਵੰਤ ਮਾਨ ਵੀ, ਦੋਨਾਂ ਦੇ ਕੇਸ ਚੱਲੇਗਾ, ਇਹਨਾਂ ਤੇ ਕਾਰਵਾਈ ਕਰਾਈ ਜਾਏਗੀ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਸੋ ਇੰਨਾ ਹੀ ਕਹਿੰਦਾ ਹੋਇਆ, ਕਿਉਂਕਿ ਹੋਰ ਬਹੁਤ ਸਾਰੇ ਪ੍ਰੋਗਰਾਮਸ ਨੇ, ਕਾਈਂਡਲੀ ਮੈਨੂੰ ਮਾਫੀ ਦਿਓ ਇਸ ਗੱਲ ਦੀ। ਮੇਰਾ ਮਨ ਸੀ ਕਿ ਬੜੀ ਖੁੱਲ੍ਹ ਕੇ ਤੁਹਾਡੇ ਨਾਲ ਹਰ ਗੱਲ ਤੇ ਚਰਚਾ ਕਰ ਪਾਉਂਦੇ, ਲੇਟ ਹੋਣ ਦੇ ਕਾਰਨ ਉਹ ਵੀ ਸਾਡੇ ਹੱਕ ਵਾਸਤੇ ਨਹੀਂ। ਹਰ ਜਗ੍ਹਾ ਤੇ ਜਿੱਥੇ ਵੀ ਤੁਸੀਂ ਹੁਣ ਜਾ ਰਹੇ ਹੋ, ਮੇਨ ਸਾਰੀਆਂ ਸੜਕਾਂ ਹੀ ਬਲੌਕ ਕੀਤੀਆਂ। ਕਿਤੋਂ ਮਾਸਟਰ ਆ ਗਏ ਨੇ, ਕਿਤੇ ਕੋਈ ਹੋਰ ਜਥੇਬੰਦੀਆਂ, ਕਿਤੇ ਕਿਸਾਨ ਜਥੇਬੰਦੀਆਂ ਬਹਿ ਗਈਆਂ ਨੇ। ਤੋ ਅਸੀਂ ਵੀ ਥੋੜੇ ਜਿਹੇ ਨਵੇਂ ਆਏ ਇਸ ਏਰੀਏ ਦੇ ਵਿੱਚ, ਸਾਨੂੰ ਵੀ ਪੁੱਛ ਗਿੱਛ ਕੇ ਕਈ ਜਗ੍ਹਾ ਤੋਂ ਆਉਣਾ ਪੈਂਦਾ। ਆ ਝੰਡਿਆਂ ਤੋਂ ਮੈਂ ਹਿਸਾਬ ਲਾਇਆ, ਇੱਕ ਇੱਕ ਘਰ ਤੇ 100-100 ਝੰਡਾ ਲੱਗਿਆ ਤੇ ਅੱਧੇ ਘਰਾਂ 'ਚ ਜੰਦਰੇ ਲੱਗੇ। ਜਿਹੜੇ ਘਰਾਂ ਵਿੱਚ ਬੰਦਾ ਕੋਈ ਨਹੀਂ ਰਹਿੰਦਾ, ਉੱਥੇ 150-200 ਝੰਡਾ ਲਾ ਕੇ।
ਇੱਕ ਹੀ ਝੰਡਾ ਬੜਾ ਹੁੰਦਾ। ਕਿਸੇ ਚੰਗੇ ਬੰਦੇ ਦੇ ਘਰ ਤੇ ਇੱਕ ਝੰਡਾ ਹੀ ਬੜਾ ਹੁੰਦਾ। ਜਿਸ ਘਰ ਤੇ 100 ਝੰਡਾ ਲੱਗ ਜਾਏ, ਤੁਸੀਂ ਆਪੇ ਹਿਸਾਬ ਲਾ ਸਕਦੇ ਕਿ ਉਹ ਇਹ ਸਾਰੀਆਂ ਚੀਜ਼ਾਂ ਸਰਕਾਰ ਦੇ ਹਿਸਾਬ ਨਾਲ ਲੱਗੇ ਨੇ ਕਰਨ, ਝੰਡਿਆਂ ਨਾਲ ਇੱਥੇ ਕੁਝ ਨਹੀਂ ਬਣਨਾ, ਕਿਉਂਕਿ ਸਾਡਾ ਝੰਡਾ ਜਿਹੜਾ ਲੋਕਾਂ ਦੇ ਦਿਲ 'ਚ ਲੱਗਾ। ਇਹਨਾਂ ਨੇ ਬੰਦ ਘਰਾਂ ਦੇ ਉੱਤੇ ਝੰਡੇ ਲਾਏ ਨੇ ਰਾਜਕੁਮਾਰ ਨੇ, ਸਾਡੇ ਝੰਡੇ ਲੋਕਾਂ ਦੇ ਦਿਲ 'ਚ ਲੱਗੇ। ਤੇ ਮੈਨੂੰ ਆਸ ਹੈ ਕਿ 20 ਤਰੀਕ ਵਾਲੇ ਦਿਨ ਤੁਸੀਂ ਆਪਣਾ ਪੁਰਾਣਾ ਚੋਣ ਨਿਸ਼ਾਨ ਜਿਹੜਾ ਪੰਜਾ, ਉਹਨੂੰ ਹੀ ਵੋਟਾਂ ਪਾਓਗੇ। ਰਣਜੀਤ ਕੁਮਾਰ ਸਾਡੇ ਨੁਮਾਇੰਦੇ ਨੇ, ਵਕੀਲਾਂ ਦੀ ਜਿਹੜੀ ਬਾਰ ਐਸੋਸੀਏਸ਼ਨ ਹੈ, ਉਹਦੇ ਇਲੈਕਟਿਡ ਪ੍ਰਧਾਨ ਨੇ। ਇੱਥੇ ਹੀ ਸਨ, ਚਲੇ ਗਏ, ਅਗਲੀ ਮੀਟਿੰਗ ਚਲੇ ਗਏ ਨੇ ਰਣਜੀਤ ਜੀ। ਤੋਂ ਮੈਂ ਸਾਰੇ ਜਿਹੜੇ ਆਰਗੇਨਾਈਜ਼ਰਸ ਨੇ ਉਹਨਾਂ ਦਾ ਵੀ ਸ਼ੁਕਰਾਨਾ ਕਰਨਾ ਚਾਹਾਂਗਾ, ਤੁਹਾਡਾ ਵੀ।